ਸੋ ਬਿਗ ਬਾਸ ਤੋਂ ਬਾਅਦ ਹੁਣ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜੈਸਮੀਨ ਭਾਸੀਨ ਦਾ ਨਾਮ ਜਿਹੜਾ ਕਿਤੇ ਨਾ ਕਿਤੇ ਹੁਣ ਉੱਗਣ ਲੱਗ ਪਿਆ ਔਰ ਅਰਦਾਸ ਦੀ ਤੀਸਰੇ ਭਾਗ ਦੇ ਵਿੱਚ, ਅਰਦਾਸ ਸਰਬੱਤ ਦਾ ਭਲਾ ਦੇ ਵਿੱਚ ਨਜ਼ਰ ਆਉਣਗੇ।
ਮੇਰੇ ਮਨ 'ਚ ਗ੍ਰੇਟਫੁਲਨੈਸ ਹੀ ਆਈ ਸੀ। I felt blessed ਕਿ ਮੈਨੂੰ ਅਰਦਾਸ ਦਾ ਪਾਰਟ ਬਣਾਇਆ ਗਿਆ। ਫਿਰ ਜਦੋਂ ਮੈਨੂੰ ਪਤਾ ਲੱਗਿਆ ਕਿ ਸ਼ੂਟਿੰਗ ਹਜ਼ੂਰ ਸਾਹਿਬ ਹੋਣੀ ਹੈ, this is all like a God's blessing, because as an artist आपको बहुत ही ਪ੍ਰਾਊਡ ਫੀਲਿੰਗ होती है। ਮੈਨੂੰ ਲੱਗਦਾ ਹੈ ਜਦੋਂ ਤੁਸੀਂ ਕਿਸੇ ਹੋਰ ਲਈ ਅਰਦਾਸ ਕਰਦੇ ਹੋ, ਬਾਬਾ ਜੀ ਤੁਹਾਨੂੰ ਹੋਰ ਬਲੈਸ ਕਰਦੇ ਨੇ।
ਸੋ ਬਿਗ ਬਾਸ ਤੋਂ ਬਾਅਦ ਹੁਣ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜੈਸਮੀਨ ਭਾਸੀਨ ਦਾ ਨਾਮ ਜਿਹੜਾ ਕਿਤੇ ਨਾ ਕਿਤੇ ਹੁਣ ਉੱਗਣ ਲੱਗ ਪਿਆ ਔਰ ਅਰਦਾਸ ਦੀ ਤੀਸਰੇ ਭਾਗ ਦੇ ਵਿੱਚ, ਅਰਦਾਸ ਸਰਬੱਤ ਦਾ ਭਲਾ ਦੇ ਵਿੱਚ ਨਜ਼ਰ ਆਉਣਗੇ। ਸਾਡੇ ਨਾਲ ਜੈਸਮੀਨ ਭਾਸੀਨ ਮੌਜੂਦ ਨੇ। ਜੈਸਮੀਨ, ਸਭ ਤੋਂ ਵੱਡਾ ਸਵਾਲ, ਅਰਦਾਸ ਮੂਵੀ ਜੋ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕਹਿ ਲਈਏ ਕਿ ਵੈਂਚਰ ਹੈਗਾ, ਇਸ ਦੇ ਵਿੱਚ ਆਪਣੇ ਆਪ ਨੂੰ ਜਦੋਂ ਤੁਹਾਨੂੰ ਕਾਸਟ ਕੀਤਾ ਗਿਆ, ਸਭ ਤੋਂ ਪਹਿਲਾਂ ਕਹਿ ਲਈਏ ਮਨ ਦੇ ਵਿੱਚ ਖਿਆਲ ਕੀ ਆਇਆ ਸੀ?
ਮੇਰੇ ਮਨ 'ਚ ਗ੍ਰੇਟਫੁਲਨੈਸ ਹੀ ਆਈ ਸੀ। I felt blessed ਕਿ ਮੈਨੂੰ ਅਰਦਾਸ ਦਾ ਪਾਰਟ ਬਣਾਇਆ ਗਿਆ। ਫਿਰ ਜਦੋਂ ਮੈਨੂੰ ਪਤਾ ਲੱਗਿਆ ਕਿ ਸ਼ੂਟਿੰਗ ਹਜ਼ੂਰ ਸਾਹਿਬ ਹੋਣੀ ਹੈ ਤੇ ਰਾਜਸਥਾਨ ਟਰੈਵਲ ਕਰਕੇ ਜਾਣਾ ਹੈ ਤੇ ਮੇਰੇ ਹੋਮ ਟਾਊਨ ਕੋਟਾ ਵੱਲੋਂ ਵੀ ਸ਼ੂਟ ਹੋਣਾ ਹੈ, ਮੈਨੂੰ ਲੱਗਿਆ this is all like a God's blessing, because as an artist आपको बहुत ही प्राउड फीलिंग होती है जब आप अपने होम टाउन शूट करते हैं, आपके पेरेंट्स प्राउड होते हैं। And Hazur Sahib is a very very special place for me. बहुत मेमोरीज हैं फैमिली के साथ, दादा दादी के साथ, तो मुझे लगा ये सब बिल्कुल ब्लेसिंग की तरह वाहिगुरु जी का प्लान ही है।
ਮੈਂ ਲੱਗ ਰਿਹਾ ਕਿ ਸ਼ੂਟਿੰਗ ਘਰ ਦੇ ਵਿੱਚ ਹੀ ਹੋਈ ਹੈ ਔਰ ਘਰ ਦਾ ਪੂਰਾ ਮਾਹੌਲ ਮਿਲਿਆ ਹੋਵੇਗਾ।
ਬਿਲਕੁਲ ਬਿਲਕੁਲ ਬਿਲਕੁਲ, ਘਰ ਦਾ ਮਾਹੌਲ, ਹੰਬਲ ਦੀ ਪੂਰੀ team is like family only for me.
So Jasmine, ਸਭ ਤੋਂ ਪਹਿਲੇ ਇੱਕ ਸਵਾਲ ਇੱਥੇ ਇੱਕ ਵੱਡਾ ਇਹ ਆਂਦਾ ਹੈ ਕਿ ਤੁਹਾਡੇ ਲਈ ਸਭ ਤੋਂ ਵੱਡਾ ਚੈਲੰਜ ਕੀ ਰਿਹਾ ਇਸ ਫਿਲਮ ਦੇ ਵਿੱਚ? ਕਿਉਂਕਿ ਤੁਸੀਂ ਜੇਕਰ ਗੱਲ ਕਰੀਏ, ਬਿਗ ਬਾਸ ਵਰਗੇ ਸ਼ੋਅ ਵੀ ਤੁਸੀਂ ਕੀਤੇ ਨੇ, ਉਸ ਤੋਂ ਬਾਅਦ ਹੋਰ ਵੀ ਹਿੰਦੀ ਪ੍ਰੋਗਰਾਮਸ ਤੁਹਾਡੇ ਵੱਲੋਂ ਜ਼ਿਆਦਾ ਕੀਤੇ ਗਏ ਨੇ। ਪੰਜਾਬੀ ਭਾਸ਼ਾ ਬੋਲਣਾ ਸਿੱਖਣਾ, ਹਾਲਾਂਕਿ ਤੁਹਾਡੇ ਮੂੰਹ 'ਚ ਬੜੀ ਚੰਗੀ ਪੰਜਾਬੀ ਇਸ ਵੇਲੇ ਤੁਸੀਂ ਬੋਲ ਵੀ ਰਹੇ ਹੋ, ਪਰ ਕਿੱਦਾਂ ਦੇਖੀਏ ਇਸ ਪੂਰੇ ਕਹਿ ਲਈਏ ਕਿ ਡਿਵਰਸ਼ਨ ਨੂੰ ਕਿੱਦਾਂ ਦੇਖੀਏ?
ਨਹੀਂ, ਮੇਰੇ ਲਈ ਬਿਲਕੁਲ ਵੀ ਚੈਲੰਜਿੰਗ ਨਹੀਂ ਰਿਹਾ, because Punjabi ਬੋਲਣਾ ਮੇਰੇ ਲਈ ਇੰਨਾ ਸੌਖਾ ਨਹੀਂ ਹੈ, ਬਟ ਸਮਝ ਪੂਰੀ ਆਉਂਦੀ ਹੈ ਤੇ ਇਸ ਲਈ ਇੰਨਾ ਕੁਝ ਚੈਲੰਜਿੰਗ ਹੋਇਆ ਨਹੀਂ ਤੇ everybody has always made me felt really comfortable, तो मैंने बस ਇੰਜੋਏ किया है।
ਅਰਦਾਸ ਦੇ ਨਾਲ ਕੋਈ ਜੁੜੀ ਹੋਈ ਯਾਦ ਹੋਵੇ ਅਜਿਹੀ ਜਿਸ ਲਈ ਤੁਸੀਂ ਕਹੋ ਕਿ ਹਾਂਜੀ, ਇਹ ਫਿਲਮ ਮੇਰੇ ਲਈ ਇੱਕ ਬਹੁਤ ਵੱਡਾ ਕਹਿ ਲਈਏ ਕਿ ਤੋਹਫਾ ਬਣ ਕੇ ਤੁਹਾਡੀ ਜ਼ਿੰਦਗੀ 'ਚ ਆਈ?
ਨਹੀਂ, ਇਹ ਫਿਲਮ 100% ਮੇਰੇ ਲਈ ਬਹੁਤ ਵੱਡਾ ਤੋਹਫਾ ਬਣ ਕੇ ਆਈ ਹੈ, because ਕੁਝ ਪਰਸਨਲ ਇਨਸੀਡੈਂਟ ਹੋਇਆ ਜੋ ਮੈਨੂੰ ਰਿਅਲਾਈਜੇਸ਼ਨ ਹੋਇਆ ਜਦੋਂ ਮੈਂ ਹਜ਼ੂਰ ਸਾਹਿਬ 'ਚ ਬਹਿ ਕੇ ਸੀਨ ਸ਼ੂਟ ਕਰ ਰਹੀ ਸੀ। ਸੋ ਐਂਡ ਉਸ ਪਰਸਨਲ ਇਨਸੀਡੈਂਟ ਨੇ ਨਾ ਮੇਰੀ ਲਾਈਫ ਕੀ ਪੂਰੀ ਇਕੁਏਸ਼ਨ ਤੇ ਮੈਨੂੰ ਚੇਂਜ ਕਰ ਦਿੱਤਾ ਹੈ, so it's very special for
ਤੇ ਅਰਦਾਸ ਦੀ ਅਹਿਮੀਅਤ ਕੀ ਦੇਖੀਏ, ਖਾਸ ਕਰਕੇ ਜੇਕਰ ਹੁਣ ਜੈਸਮਿਨ ਦੀ ਗੱਲ ਕਰੀਏ ਤਾਂ?
ਅਰਦਾਸ ਦੀ ਅਹਿਮੀਅਤ ਇਹ ਹੈ ਕਿ ਹਰ ਵੇਲੇ ਅਰਦਾਸ ਕਰਦੇ ਰਹੋ, ਆਪਣੇ ਲਈ ਨਹੀਂ, ਸਰਬੱਤ ਦੇ ਭਲੇ ਦੀ ਕਰਦੇ ਰਹੋ, because ਮੈਨੂੰ ਲੱਗਦਾ ਹੈ ਜਦੋਂ ਤੁਸੀਂ ਕਿਸੇ ਹੋਰ ਲਈ ਅਰਦਾਸ ਕਰਦੇ ਹੋ, ਬਾਬਾ ਜੀ ਤੁਹਾਨੂੰ ਹੋਰ ਬਲੈਸ ਕਰਦੇ ਨੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਇਸ ਸਾਡੇ ਨਾਲ ਜੈਸਮੀਨ ਭਸੀਨ, ਜੋ ਕਿ ਅਰਦਾਸ ਸਰਬੱਤ ਦਾ ਭਲਾ ਦੇ ਲਈ ਇਸ ਵਕਤ ਚੰਡੀਗੜ੍ਹ ਚ ਆਏ ਹੋਏ ਨੇ। ਟੀਜ਼ਰ ਲਾਂਚ ਹੋਇਆ ਹੈ ਔਰ ਕਿਤੇ ਨਾ ਕਿਤੇ ਕਹਿ ਰਹੇ ਨੇ ਕਿ ਅਹਿਮੀਅਤ ਜਿਹੜੀ ਹੈ ਉਹ ਲੋਕਾਂ ਨੂੰ ਅਰਦਾਸ ਜਿਹੜੀ ਹੈ ਉਹ ਸਰਬੱਤ ਦੇ ਭਲੇ ਲਈ ਕਰਨੀ ਚਾਹੀਦੀ ਹੈ। ਕੈਮਰਾ ਪਰਸਨ ਰਵਿੰਦਰ ਕੁਮਾਰ ਦੇ ਨਾਲ ਸਾਹਿਲ ਨਰੂਲਾ, living India news, ਚੰਡੀਗੜ੍ਹ।